ਰੇਟ ਆਪਾਂ ਉਹ ਦੇਵਾਂਗੇ 53,000 ਦੀ।
53। ਬੱਚਾ?
ਪਹਿਲੇ ਸੂਏ ਬਹਿੜਾ, ਮਗਰ ਬੱਚਾ।
ਹਾਂ, ਬੱਚਾ ਜੀ।
ਹਾਂ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਪਹਿਲੇ ਸੂਏ ਆ।
53,000 ਦੀ।
ਹਾਂ, 53,000 ਦੀ ਦੇਵਾਂਗੇ। 14 ਕਿਲੋ ਦੁੱਧ ਤਿਆਰ ਆ ਜਮਾ ਐਨ, ਅਗਲਾ ਚਾਹੇ 10 ਡੰਗ ਚੋ ਲੇ।
ਠੀਕ ਹੈ ਜੀ, ਠੀਕ।
ਹਾਂ।
ਲਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਬਾਈ ਦਾ ਨੰਬਰ ਆਪਾਂ ਲਾਵਾਂਗੇ ਸਕਰੀਨ ਤੇ ਭਰਾ। ਬਾਈ ਕੋਲ ਚਾਰ ਗਾਵਾਂ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ?
ਕੱਲੂ ਸਿੰਘ।
ਪਿੰਡ?
ਪਿੰਡ ਧੌਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਬਾਪੂ, ਕਿੰਨੀਆਂ ਗਾਵਾਂ ਆਪਣੇ ਕੋਲ ਸਾਰੀਆਂ ਅੱਜ ਟੋਟਲ?
ਚਾਰ ਗਾਵਾਂ ਵਿਕਾਊ ਨੇ ਜੀ।
ਠੀਕ ਹੈ ਜੀ। ਪਹਿਲੀ ਗਾਂ ਦੀ ਜਾਣਕਾਰੀ ਦਿਓ ਬਾਪੂ।
ਪਹਿਲੀ ਗਾਂ ਬਾਈ, ਇਹ ਪਹਿਲੇ ਸੂਏ ਸੂਈ ਵੀ ਆ ਬਹਿੜ।
ਹਾਂਜੀ।
ਹੁਣ ਇਹ ਹੈਗੀ ਗੱਭਣ।
ਹਾਂਜੀ।
7 ਮਹੀਨਿਆਂ ਦੀ ਹੋ ਗਈ ਇਹ, 8ਵਾਂ ਮਹੀਨਾ 15 ਤਰੀਕ ਤੋਂ ਲੱਗਣਾ ਇਹਨੂੰ।
ਠੀਕ ਹੈ ਜੀ।
ਹਾਂ, 6 ਕਿਲੋ ਦੁੱਧ ਆ ਇਹਦੇ ਥੱਲੇ।
6 ਲੀਟਰ ਦੁੱਧ ਆ।
6 ਲੀਟਰ ਦੁੱਧ ਆ, ਹਾਂ।
3 ਕਿਲੋ ਉਸ ਟਾਈਮ, 3 ਕਿਲੋ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਹਾਂ।
ਦੇਖ ਸਕਦੇ ਹੋ।
ਦੂਜੇ ਸੂਏ ਵਾਸਤੇ ਇਹ ਗੱਭਣ ਹੋਈ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲੈ ਤੋਰ ਦੋ ਭਰਾ। ਆ ਜਾਓ ਇੱਧਰ, ਆ ਜਾਓ ਸਾਈਡ ਤੇ ਜੀ। ਲਓ ਜੀ, ਤੁਹਾਨੂੰ ਤੋਰਾ ਤਾਰਾ ਦਿਖਾ ਦਿੰਦੇ ਆ। ਬਾਪੂ, ਇੱਧਰ ਹੋਈ ਸਾਈਡ ਤੇ ਬਸ। ਲਓ ਜੀ, 6 ਲੀਟਰ ਦੁੱਧ ਆ ਤੇ ਕੱਦ ਵੱਡ ਸੁੱਕਣਾ ਕਰਮਾਂ ਵਾਲੇ ਦੇਖ ਸਕਦੇ ਸੋਹਣਾ। ਲਓ ਜੀ, ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਪੂਰੇ 7 ਮਹੀਨੇ ਦੀ ਗੱਭਣ, ਕਿੰਨੇ ਟਾਈਮ ਦੀ?
ਹਾਂ ਜੀ, ਆ 15 ਤਰੀਕ ਤੋਂ 8ਵਾਂ ਮਹੀਨਾ ਲੱਗ ਜੂ ਇਹਨੂੰ।
ਆ 15 ਤਰੀਕ ਤੋਂ 8ਵਾਂ ਮਹੀਨੇ ਲੱਗ ਜੂ।
ਹਾਂਜੀ, ਹਾਂਜੀ।
ਠੀਕ ਹੈ ਜੀ, ਬੰਦ ਹੋ ਜੀ, ਬੰਦ ਹੋ। ਲਓ ਜੀ, ਪੂਰੀ ਠੰਡੀ ਸੀਲ ਆ। ਠੀਕ ਹੈ।
ਹਾਂ, ਠੰਡੀ ਸੀਲ।
ਬਾਪੂ, ਰੇਟ ਜਮਾ ਖਿੱਚ ਕੇ ਜੀ।
ਰੇਟ ਇਹ ਆਪਾਂ 42,000 ਦੀ ਦੇ ਦਿਆਂਗੇ।
ਠੀਕ ਹੈ ਜੀ।
ਹਾਂ।
42,000 ਦੀ ਭਾਈ ਰੇਟ ਆ।
ਹਾਂ।
ਬਾਪੂ ਨੇ ਦੱਸਤਾ ਆਪਾਂ ਨੂੰ, ਬਾਪੂ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਲਓ ਭਰਾ, ਤੋਕੜ ਗੱਭਣ।
ਹਾਂ ਜੀ, ਪਹਿਲੇ ਸੂਏ ਆ, ਦੂਜੇ ਸੂਏ ਵਾਸਤੇ।
ਠੀਕ ਹੈ ਜੀ।
ਹਾਂ।
ਹਾਂਜੀ ਬਾਈ, ਦੂਜੀ ਬਾਪੂ?
ਦੂਜੀ ਦੇ ਦਿਨ ਰਹਿੰਦੇ ਨੇ 14-15 ਹਜੇ।
ਹਾਂਜੀ।
ਹਾਂ, ਤੀਜੇ ਸੂਏ ਸੂਣਾ ਇਹਨੇ।
ਹਾਂਜੀ।
ਇਹ ਜਰਸੀ ਆ ਗਈ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਠੀਕ ਹੈ ਜੀ। 10-12 ਦਿਨ ਦੀ ਕੱਚੀ ਆ।
ਹਾਂ।
ਠੀਕ ਹੈ ਬਾਪੂ, ਪਿਛਲੇ ਸੂਏ ਦੁੱਧ?
ਦੁੱਧ ਇਹਨੇ ਪਿਛਲੇ ਸੂਏ ਬਾਈ 22 ਲੀਟਰ ਦਿੱਤਾ, ਆਪਣੀ ਤਾਂ ਲਿਆਂਦੀ ਹੋਈ ਹੈ।
ਹਾਂਜੀ।
ਉਹ ਕਹਿੰਦੇ 22-23 ਲੀਟਰ ਸੀ ਚੋਇਆ ਇਹਦਾ।
ਠੀਕ ਹੈ, ਲੇਵੇ ਦੇ ਹਿਸਾਬ ਨਾਲ ਅੰਦਾਜ਼ੇ ਨਾਲ ਤੁਸੀਂ
ਹਾਂ, ਦੁੱਧ ਇਹ 25 ਲੀਟਰ ਬਾਹਰ ਦੇਊਗੀ।
ਠੀਕ ਹੈ ਜੀ। ਬਾਪੂ ਜੀ, ਇਹ ਪੰਜਵੇਂ ਥਣ ਚ ਦੁੱਧ ਨਹੀਂ ਆਉਂਦਾ ਜੀ?
ਨਾ, ਉਹ ਚੋਂ ਨਹੀਂ ਆਉਂਦਾ ਹੈਗਾ।
ਠੀਕ ਹੈ ਜੀ।
ਤੇ ਜਿਹੜਾ ਇਹਦਾ ਛੋਟਾ ਥਣ ਹੈ, ਆਉਂਦਾ ਉਹ ਚੋਂ ਵੀ ਆ, ਪਰ ਆਪਾਂ ਦੇਵਾਂਗੇ ਤਿਲ ਕਰਕੇ।
ਹਾਂਜੀ। ਠੀਕ ਹੈ ਜੀ।
ਮੂਹਰਲੇ ਥਣ ਤੋਂ ਜਿਹੜਾ ਛੋਟਾ ਥਣ ਹੈ ਨਾ, ਉਹ ਤਿਲ ਕਰਕੇ ਦੇਵਾਂਗੇ ਆਪਾਂ।
ਹਾਂਜੀ। ਠੀਕ ਹੈ, ਤਿਲ ਆ ਇਹ।
ਤਿਲ ਕਰਕੇ ਦੇਵਾਂਗੇ, ਹਾਂ।
ਠੀਕ ਹੈ ਜੀ, ਠੀਕ।
ਆ ਜਿਹੜਾ ਛੋਟਾ ਥਣ ਆ, ਉਹ ਠੰਡੀ ਸੀਲ ਬਥੇਰੀ ਆ।
ਹਾਂਜੀ।
ਹਾਂ, ਕਿਵੇਂ ਮਰਜ਼ੀ ਕੋਈ ਬੈਠੀ ਉੱਠੀ ਜਾਵੇ, ਚੋਈ ਜਾਵੇ, ਕੋਈ ਦਿੱਕਤ ਨਹੀਂ ਹੈ।
ਠੀਕ ਹੈ ਜੀ।
ਸੀਲ ਠੰਡੀ ਬਥੇਰੀ ਆ ਬਹਿੜ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਚੈੱਕ ਕਰ ਸਕਦੇ। ਆਹ ਥਣ ਆ ਜੀ ਉਰਲਾ ਖੜਾ ਇਹਦਾ, ਪਰਲਾ।
ਹੋ ਪਰਲਾ ਮੂਹਰਲਾ।
ਠੀਕ ਹੈ, ਠੀਕ ਹੈ।
ਹਾਂ, ਉਹ ਦਿਖਾ ਦੇ।
ਕੱਲਾ ਉਹ ਵੀ ਵਿਖਾ ਨਹੀਂ, ਕਿਉਂਕਿ ਮੁੜ ਕੇ ਦੂਰੋਂ ਅਗਲਾ ਚੱਲ ਕੇ ਆਉਂਦਾ ਨਾ।
ਹਾਂ ਹਾਂ, ਕਿ ਅਗਲਾ ਚੱਲ ਕੇ ਆਵੇ, ਆਪਾਂ ਤਿਲ ਕਰਕੇ ਦੇਵਾਂਗੇ।
ਠੀਕ ਹੈ ਬਾਪੂ, ਰੇਟ ਇਹਦਾ ਜਮਾ?
ਰੇਟ ਇਹ ਵਾ 52,000 ਦੀ ਦੇਵਾਂਗੇ।
ਠੀਕ ਹੈ ਜੀ, 52,000।
ਹਾਂ ਹਾਂ,
ਠੀਕ ਹੈ ਜੀ। ਲੋ ਭਰਾ, ਕੱਦ ਬੈੱਡ ਤੇ ਤੋਰਾ ਤੁਸੀਂ ਦੇਖ ਸਕਦੇ ਹੋ।
ਤੀਜੇ ਸੂਏ ਸੂਣਾ ਨੇ।
ਠੀਕ ਹੈ ਜੀ, ਠੀਕ।
ਹਾਂ,
ਲਓ ਜੀ, ਬੰਦ ਜੀ, ਬੰਦ। ਲਓ ਜੀ,
ਇਹ 14-15 ਦਿਨ ਰਹਿੰਦੇ ਨੇ ਇਹਦੇ ਸੂਣ।
ਠੀਕ ਹੈ ਜੀ, ਠੀਕ ਹੈ ਜੀ। ਕਰਮਾਂ ਵਾਲੀ ਲੱਗੀ ਲੇਵਾ ਬਣਾਉਣ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਹਾਂਜੀ ਬਾਬੂ, ਤੀਜੀ ਦੱਸੋ ਜਾਣਕਾਰੀ।
ਤੀਜੀ ਬਾਈ ਪਹਿਲੇ ਸੂਏ ਬਹਿੜ ਸੂਈ ਵੀ ਆ, ਇਹਨੂੰ ਹੋ ਗਏ ਸੂਈ ਨੂੰ 12-14 ਦਿਨ।
ਹਾਂਜੀ, 12-14 ਦਿਨ।
ਹਾਂ, 15 ਹੋ ਗਏ ਹੁਣ, 14 ਦਿਨ ਇਹ ਦਿਨ ਹੋ ਗਏ।
ਹਾਂਜੀ ਹਾਂਜੀ ਹਾਂਜੀ,
ਪਹਿਲੇ ਸੂਏ ਆ, ਮਗਰ ਵੱਛੀ ਆ। ਦੁੱਧ ਹੈਗਾ ਇਹਦੇ ਥੱਲੇ 11 ਕਿਲੋ ਵੱਛੀ ਥੱਲੇ।
11 ਲੀਟਰ।
ਹਾਂਜੀ, 11 ਲੀਟਰ।
ਤੇ ਬੱਚਾ ਆਹ ਬੱਸੀ ਵੀ ਬਹੁਤ ਸੋਹਣੀ।
ਬੱਚਾ ਵੱਛੀ ਆ ਮਗਰ। ਹਾਂ
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਹਾਂ,
ਹਾਂਜੀ, ਤੋਰ ਦੋ ਵੀ। ਲੋ ਭਰਾ, ਬਾਪੂ ਇਹਦਾ ਰੇਟ?
ਰੇਟ ਇਹ ਆਪਾਂ ਦੇ ਦਿਆਂਗੇ 50,000 ਦੀ।
ਠੀਕ ਹੈ, 50,000। ਠੀਕ ਹੈ ਜੀ, ਠੀਕ ਹੈ ਜੀ।
ਹਾਂ, 11 ਲੀਟਰ ਦੁੱਧ ਆ,
ਚਾਹੇ ਦੋ ਡੰਗ ਚੋ ਕੇ ਲੈ ਜੀ।
ਚਾਹੇ ਚਾਰ ਡੰਗ ਚੋਵੇ ਜੀ, ਚੋਣ ਆਊ 12 ਕਿਲੋ ਮਿਲੂਗਾ, ਆਪਾਂ 11 ਕਹਿੰਦੇ ਆ।
ਠੀਕ ਹੈ ਜੀ, ਮੋੜ ਦੇ। ਹਾਂਜੀ, ਠੀਕ ਹੈ ਜੀ, ਠੀਕ।
ਹਾਂ,
ਲੋ ਭਰਾ, ਚੰਗਾ ਕੱਦ ਬੈੱਡ ਆ। ਲਓ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੇ ਸੂਏ ਆ, ਠੰਡੀ ਸੀਲ ਆ ਵੱਛੀ।
ਲਓ ਜੀ, ਲਓ ਬੰਨ ਦੋ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਫੇਸ ਕੁਆਲਿਟੀ, ਤੋਰਾ ਤਾਰਾ ਕਰਮ ਵਾਲੇ ਦਾ ਸੋਹਣਾ। ਲਓ ਜੀ, ਮਗਰ ਵੀ ਬੱਸੀ ਹੈ ਕਰਮ ਵਾਲੇ ਦੀ। ਠੀਕ ਹੈ ਜੀ,
ਬਾਕੀ ਅਜੇ ਸਮਾਂ ਚੋਣ ਦਾ ਪਿਆ ਹੈਗਾ, ਜੇ ਚੋਣ ਦੇ ਟਾਈਮ ਤੇ ਤੈਨੂੰ ਪਤਾ ਹੋਰ ਹੀ ਰੰਗ ਦਿਖਾਉਣੇ ਸੀ ਇਹਨਾਂ ਨੇ, ਕੋਈ ਐ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਹਾਂਜੀ ਬਾਪੂ, ਅਗਲੀ ਦੇ ਦੱਸੋ ਜੀ। ਅੱਛਾ, 4 ਨੰਬਰ।
ਉਹ ਸੂਈ ਵੀ ਆ 10 ਦਿਨਾਂ ਦੀ, 10 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ,
ਦੁੱਧ ਉਹਦੇ ਥੱਲੇ 14 ਕਿਲੋ ਤਿਆਰ ਆ।
14 ਲੀਟਰ।
ਹਾਂ,
ਤੇ ਰੇਟ ਬਾਪੂ?
ਰੇਟ ਆਪਾਂ ਉਹ ਦੇਵਾਂਗੇ 53,000 ਦੀ।
53। ਬੱਚਾ?
ਪਹਿਲੇ ਸੂਏ ਬਹਿੜਾ, ਮਗਰ ਬੱਚਾ।
ਹਾਂ ਬੱਚਾ ਜੀ।
ਹਾਂ,
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ,
ਪਹਿਲੇ ਸੂਏ ਆ।
53,000 ਦੀ।
ਹਾਂ, 53,000 ਦੀ ਦੇਵਾਂਗੇ, 14 ਕਿਲੋ ਦੁੱਧ ਤਿਆਰ ਆ ਜਮਾ, ਅਗਲਾ ਚਾਹੇ 10 ਡੰਗ ਚੋਲੇ।
ਠੀਕ ਹੈ ਜੀ, ਠੀਕ।
ਹਾਂ, ਠੰਡੀ ਸੀਲ ਹੈ, ਪਹਿਲੇ ਸੂਏ ਆ, ਮਗਰ ਬੱਚਾ।
ਲਓ ਜੀ, ਮਗਰ ਬੱਸਾ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ।
ਹਾਂ,
ਮੋੜ ਦੇ, ਮੋੜ ਦੋ। ਲਓ ਜੀ, ਮੋੜ ਦੇ, ਇੱਥੋਂ ਮੋੜ ਲਿਓ, ਐਂ ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਮੋੜ ਦੇ, ਮੋੜ ਲਓ। ਲਓ, ਫੇਸ ਕੁਆਲਿਟੀ ਦੇਖ ਸਕਦੇ ਹੋ। ਲਓ ਜੀ, ਠੀਕ ਹੈ ਜੀ, ਠੀਕ ਹੈ। ਲੈ ਚਲੋ ਅੰਦਰ ਹੀ ਲੈ ਚਲੋ ਬਾਈ, ਅੰਦਰ ਹੀ, ਅੰਦਰ ਹੀ ਲੈ ਚਲੋ, ਅੰਦਰ ਲੈ ਚਲੋ।
ਕੋਈ ਨੀ, ਠੰਡੀ ਸੀਲ ਦਿਖਾ ਦੇ ਹੱਥ ਫੇਰ,
ਲਓ ਜੀ, ਠੀਕ ਹੈ। ਲਓ ਜੀ,
ਐ ਚਾਹੇ ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ।
ਬੰਦ ਹੋ ਜੀ, ਬੰਦ ਹੋ। ਅੰਦਰ ਲੈ ਚਲੋ, ਲਿਓ ਲਿਓ ਅੰਦਰ। ਲਓ ਜੀ, ਲਓ ਭਰਾ, ਬਾਪੂ ਜੀ ਨੇ ਆਪਾਂ ਨੂੰ ਰੇਟ ਦੱਸਤੇ, ਨੰਬਰ ਮੁਤਾਬਕ ਬਾਪੂ ਜੀ ਤੋਂ ਰੇਟ ਪੁੱਛ ਸਕਦੇ ਹੋ। ਠੀਕ ਹੈ ਜੀ। ਲਓ ਜੀ, ਵੈਸੇ ਦੱਸਤਾ ਤੇ ਬਾਪੂ ਜੀ ਨਾਲ ਜ਼ਰੂਰ ਕਨੈਕਟ ਕਰੋ। ਠੀਕ ਹੈ ਜੀ। ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.